ਉਹਨੇ ਕੋਈ ਪਾਪ ਨਹੀਂ ਕੀਤਾ, ਫਿਰ ਵੀ ਸਾਡੇ ਲਈ ਪਾਪੀ ਬਣਿਆ। ਉਹਨੇ ਕੋਈ ਗੁਨਾਹ ਨਹੀਂ ਕੀਤਾ, ਸਾਡੇ ਲਈ ਗੁਨਾਹਗਾਰ ਬਣਿਆ, ਤਾਂ ਕਿ ਸਾਡੇ ਪਾਪਾਂ ਨੂੰ ਉਠਾ ਕੇ ਲੈ ਜਾਵੇ। ਹਾਲੇਲੂਇਆ। ਅੱਜ ਸਾਨੂੰ ਜ਼ਰੂਰਤ ਆ, ਉਹ ਲਹੂ ਜਿਹੜਾ ਕਲਵਰੀ ਤੋਂ ਵਹਿ ਰਿਹਾ ਆ, ਉਸ ਲਹੂ ਦੇ ਵਿੱਚ ਲੁਕ ਜਾਈਏ, ਛਿਪ ਜਾਈਏ, ਆਪਣੇ ਆਪ ਨੂੰ ਕਵਰ ਕਰ ਲਈਏ, ਆਪਣੇ ਪਰਿਵਾਰਾਂ ਨੂੰ ਕਵਰ ਕਰ ਲਈਏ। ਆਮੀਨ, ਆਮੀਨ। ਕਿਉਂਕਿ ਉਹਦਾ ਲਹੂ ਤੁਹਾਡੀ ਪ੍ਰੋਟੈਕਸ਼ਨ ਆ, ਤੁਹਾਡੀ ਮੁਕਤੀ ਆ, ਤੁਹਾਡੀ ਨਜ਼ਾਤ ਆ। ਆਮੀਨ। ਹਾਲੇਲੂਇਆ। ਇਸ ਗੱਲ ਨੂੰ ਯਾਦ ਰੱਖਦੇ ਹੋਏ, ਜਦੋਂ ਓਲਡ ਟੈਸਟਾਮੈਂਟ ਦੇ ਵਿੱਚ ਪਰਮੇਸ਼ਵਰ ਨੇ ਮੂਸਾ ਨੂੰ ਕਿਹਾ ਕਿ ਅੱਜ ਦੀ ਰਾਤ ਮੌਤ ਦਾ ਫਰਿਸ਼ਤਾ ਮਿਸਰ ਦੇ ਉੱਤੋਂ ਦੀ ਲੰਘੇਗਾ, ਇਜ਼ਰਾਈਲੀਆਂ ਨੂੰ ਕਹਿ ਹਰ ਪਰਿਵਾਰ ਇੱਕ ਮੇਮਣੇ ਨੂੰ ਕੱਟੇ, ਉਹਦੇ ਲਹੂ ਨੂੰ ਆਪਣੇ ਘਰ ਦੇ ਉੱਤੇ ਲਗਾ ਲਵੇ, ਤੇ ਜਦੋਂ ਫਰਿਸ਼ਤਾ ਮੌਤ ਦਾ ਲੰਘੇਗਾ, ਜਿਸ ਘਰ ਦੇ ਉੱਤੇ ਲਹੂ ਹੋਵੇਗਾ, ਉਸ ਘਰ ਨੂੰ ਛੱਡ ਜਾਵੇਗਾ ਤੇ ਮਿਸਰੀਆਂ ਦੇ ਘਰਾਂ ਦੇ ਵਿੱਚੋਂ ਪਹਿਲੌਠੇ ਮਰਨਗੇ। ਹਾਲੇਲੂਇਆ। ਇਜ਼ਰਾਈਲੀ ਲੋਕਾਂ ਨੇ ਇਦਾਂ ਹੀ ਕੀਤਾ। ਮੇਮਣੇ ਕੱਟੇ ਪਰਿਵਾਰਾਂ ਨੇ, ਉਹਦਾ ਲਹੂ ਆਪਣੇ ਘਰਾਂ ਉੱਤੇ ਲਗਾਇਆ, ਤੇ ਜਦੋਂ ਰਾਤ ਨੂੰ ਮੌਤ ਦਾ ਫਰਿਸ਼ਤਾ ਲੰਘਦਾ ਆ, ਉਹ ਜਿਸ ਘਰ ਉੱਤੇ ਲਹੂ ਨੂੰ ਵੇਖਦਾ, ਉਸ ਘਰ ਨੂੰ ਛੱਡ ਜਾਂਦਾ, ਤੇ ਜਿੱਥੇ ਲਹੂ ਨਹੀਂ ਹੁੰਦਾ ਮਿਸਰੀਆਂ ਦੇ ਘਰਾਂ ਦੇ ਉੱਤੇ, ਉਸ ਘਰ ਦਾ ਪਹਿਲੌਠਾ ਮਰਦਾ। ਹਾਲੇਲੂਇਆ। ਲੇਕਿਨ ਬਾਈਬਲ ਦੀ ਸਟੱਡੀ ਦੱਸਦੀ ਆ, ਬਾਈਬਲ ਸਕਾਲਰ ਦੱਸਦੇ ਆ, ਜਿਨ੍ਹਾਂ ਮਿਸਰੀ ਲੋਕਾਂ ਨੇ ਵੀ ਇਹ ਗੱਲ ਸੁਣ ਲਈ, ਉਹਨਾਂ ਨੇ ਵੀ ਆਪਣੇ ਘਰਾਂ ਦੇ ਉੱਤੇ ਮੇਮਣੇ ਦਾ ਲਹੂ ਲਗਾ ਲਿਆ। ਹਾਲੇਲੂਇਆ। ਤੇ ਮੌਤ ਦਾ ਫਰਿਸ਼ਤਾ ਜਦੋਂ ਲੰਘਿਆ, ਉਹ ਮਿਸਰੀਆਂ ਦੇ ਘਰਾਂ ਨੂੰ ਵੀ ਛੱਡ ਗਿਆ ਜਿੱਥੇ ਉਹ ਲਹੂ ਲੱਗਿਆ ਹੋਇਆ ਸੀ। ਅੱਜ ਸਾਨੂੰ ਉਸ ਲਹੂ ਦੇ ਵਿੱਚ ਲੁਕ ਜਾਣ ਦੀ ਲੋੜ ਆ। ਅੱਜ ਸਾਨੂੰ ਉਸ ਲਹੂ ਦੇ ਵਿੱਚ ਛਿਪ ਜਾਣ ਦੀ ਲੋੜ ਆ। ਉਹ ਲਹੂ ਜਿਹੜਾ ਕਲਵਰੀ ਤੋਂ ਅੱਜ ਵੀ ਤੁਹਾਡੇ ਔਰ ਮੇਰੇ ਲਈ ਵਹਿ ਰਿਹਾ ਆ, ਉਹਦੇ ਵਿੱਚ ਲੁਕ ਜਾਓ, ਉਹਦੇ ਵਿੱਚ ਛਿਪ ਜਾਓ। ਆਪਣੇ ਘਰਾਂ ਪਰਿਵਾਰਾਂ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਫਾਈਨਾਂਸ, ਆਪਣੇ ਘਰ ਪਰਿਵਾਰ ਨੂੰ ਲੁਕੋ ਲਵੋ।